ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ।
ਵਿੱਚ ਬਹੁਤ ਹੀ ਵੱਡਾ ਖੁਸ਼ੀ ਹੈ ਇਸ ਗੱਲ ਦੇ ਲਈ ਅਤੇ ਉਹ ਖੁਸ਼ੀਆਂ ਦੇ ਨਾਲ ਹੀ ਵਰਕਰਾਂ ਨੇ ਆਪਣੇ ਪੱਧਰ ਦੇ ਉੱਤੇ ਹੀ ਜਿਹੜਾ ਅੱਜ ਦਾ ਜਿਹੜਾ ਇਹ ਆਪਾਂ ਇਹ ਕਹਿ ਸਕਦੇ ਹਾਂ ਰੋਡ ਸ਼ੋਅ ਜਿਹੜਾ ਕੀਤਾ ਹੈ। ਅਸੀਂ ਵੱਖ-ਵੱਖ ਸਥਾਨਾਂ ਤੇ ਜਿਹੜਾ ਹੈ ਮਾਲਕ ਦੇ ਚਰਨਾਂ ਦੇ ਵਿੱਚ ਅਸੀਂ ਨਮਸਕਾਰ ਕਰਨ ਦੇ ਲਈ ਆਏ ਆ, ਤਾਂ ਮੈਨੂੰ ਜਿਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਬਹੁਤ ਵੱਡੀ ਖੁਸ਼ੀ ਹੈ ਤੇ ਨਾਲ ਹੀ ਮੈਂ ਪੂਰੇ ਇਲਾਕੇ ਵੱਲੋਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਂਡ ਦਾ, ਵਿਸ਼ੇਸ਼ ਤੌਰ ਤੇ ਸੋਨੀਆ ਜੀ ਦਾ, ਰਾਹੁਲ ਜੀ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਮਹਾਰਾਣੀ ਪਰਨੀਤ ਕੌਰ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਨਮਾਨ ਜਿਹੜਾ ਹੈ ਦੂਜੀ ਵਾਰੀ। ਇਹ ਹੁਣ ਇਹ ਤੋਂ ਬਾਅਦ ਹੀ ਵੱਖ-ਵੱਖ ਥਾਈਂ ਪਿੰਡਾਂ ਦੇ ਵਿੱਚ ਜਿਹੜਾ ਵਰਕਰਾਂ ਨੇ ਰੱਖਿਆ ਗਿਆ ਤੇ ਰਾਜਪੁਰਾ ਤੋਂ ਅੱਗੇ ਲੰਘਦੇ ਹੋਏ ਬਨੂੜ ਵਿਖੇ ਜਾਣਾ, ਬਨੂੜ ਤੋਂ ਬਾਅਦ ਨਲਾਸ ਜਿਹੜਾ ਇਤਿਹਾਸਕ ਸਥਾਨ ਆ ਸਾਡੇ ਮੰਦਰ ਜਿਹੜਾ ਸ਼੍ਰੀ ਭੋਲੇਨਾਥ ਜੀ ਦਾ, ਉੱਥੇ ਅਸੀਂ ਜਿਹੜਾ ਹੈ ਸੀਸ ਨਿਵਾ ਕੇ ਪੁਰਾਣਾ ਰਾਜਪੁਰਾ ਖੇੜਾ ਜਿਹੜਾ ਹੈ ਨਗਰ ਖੇੜੇ ਦੇ ਉੱਤੇ ਆ ਕੇ ਸਮਾਪਤੀ ਕਰਦੇ ਹਾਂ।